ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome to my another vlog. ਆਓ ਜੀ, ਤੁਹਾਨੂੰ ਦਰਸ਼ਨ ਕਰਵਾਈਏ ਜੀ ਅੱਜ ਹਾਰਟ ਲੇਕ ਦੇ, ਤੇ ਚਲੋ ਜੀ, ਤੁਹਾਨੂੰ ਲੈ ਚਲੀਏ। ਲਓ ਜੀ, ਲੋਕੇਸ਼ਨ ਬਹੁਤ ਆਨੰਦ। ਇਹ ਭਾਈ ਗੁਰਪ੍ਰੀਤ ਸਿੰਘ ਜੀ ਬਠਿੰਡੇ ਵਾਲੇ। ਅੱਜ ਵੀਰ ਗੁਰਪ੍ਰੀਤ ਸਿੰਘ ਜੀ ਇਸ ਵਲੌਗ ਦੇ ਵਿੱਚ ਮੇਰਾ ਸਾਥ ਨਿਭਾਉਣਗੇ ਜੀ। ਇਹ ਜੋ ਲੈਫਟ ਸਾਈਡ ਤੇ ਜੋ ਤੁਸੀਂ ਪਾਰਕ ਦੇਖ ਰਹੇ ਹੋ, ਇਹ ਲੋਫਰ ਲੇਕ ਦਾ ਕਨਵਰਸੇਸ਼ਨ ਪਾਰਕ ਹੈ ਜੀ।
ਬੱਤਖਾਂ ਦੀ ਤੋਰ ਚੈੱਕ ਕਰ, ਚੈੱਕ ਕਰ, ਬੱਤਖਾਂ ਦੀ ਤਾਰੀ ਚੈੱਕ ਕਰ। ਵਾਹ ਜੀ ਵਾਹ ਬਾਈ, ਭਾਜੀ ਬੜਾ ਆਨੰਦ ਆ ਯਾਰ ਤੇ ਨਾ ਹੈ, ਕੋਈ ਚੱਕਰ ਨਹੀਂ ਹੈ। ਹੈਗੇ ਆ ਆਪਾਂ। ਬੜਾ ਆਨੰਦ ਹੈ ਯਾਰ। ਜ਼ੂਮ ਅੱਛਾ ਹੈ। ਦੋ ਤਿੰਨ ਬੀਬੀਆਂ ਆਏ ਬੋਟਿੰਗ ਕਰ ਰਹੀਆਂ। ਬਿਲਕੁਲ ਜੀ, ਜਾਣਾ ਪੈਣਾ। ਉਹ ਕੈਂਪਿੰਗ ਕਰ ਰਹੇ ਬੰਦੇ ਆ। ਝੀਲ ਦਾ ਗੇੜਾ ਲੱਗਣਾ ਹੈ ਪੂਰਾ।
ਐਂ ਘੁੰਮ ਕੇ ਜਾਵਾਂਗੇ।
ਹਾਂ, ਮੇਰੇ ਹਿਸਾਬ ਨਾਲ ਤਾਂ ਇਹੀ ਹੈ ਹਿਸਾਬ। ਬੜਾ ਆਨੰਦ ਹੈ ਭਾਈ ਇੱਧਰ। ਭਾਈ ਗੋਪੀ ਸਿੰਘ ਜੀ ਬਠਿੰਡੇ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆ ਮੇਰਾ ਵੀਰ, ਸ਼ਾਇਦ ਮੈਨੂੰ ਲੱਗਦਾ ਵੀ ਲੇਕ ਦਾ ਨਾਮ ਹਾਰਟ ਲੇਕ ਹੈ।
ਹਾਂਜੀ ਹਾਂਜੀ, ਹਾਰਟ ਲੇਕ ਹੈ ਜੀ।
ਤੇ ਵਾਕਈ ਹਾਰਟ ਲੇਕ ਵਾਲਾ ਸ਼ਾਇਦ ਇੱਥੇ ਗੱਲਬਾਤ ਵੀ ਬਣਦੀ ਹੈ।
ਕਿਆ ਬਾਤ ਹੈ।
ਅਸੀਂ ਤਾਂ ਸ਼ਾਇਦ ਰੋਡਾਂ ਤੇ ਘੁੰਮਦੇ ਰਹਿ ਗਏ, ਪਰ ਅੱਜ ਹਰਕੀਰਤ ਵੀਰ ਅਨੰਦਪੁਰ ਸਾਹਿਬ ਭਾਈ ਤੇਜਵੀਰ ਸਿੰਘ ਦਾ ਸਾਥੀ ਵਧੀਆ ਅੱਜ ਸਾਈਡ ਤੇ ਲੈ ਕੇ ਆਇਆ ਤੇ ਥੋੜਾ ਜਿਹਾ ਚਲੋ ਮੈਨੂੰ ਵੀ ਸਾਈਕਲਿੰਗ ਦਾ ਸ਼ੌਂਕ ਸੀ, ਪਰ ਅੱਜ ਵੀਰ ਨਾਲ ਆ ਕੇ ਥੋੜਾ ਆਨੰਦ ਆ ਰਿਹਾ।
ਹਾਂ ਹਾਂਜੀ
ਤੇ ਪਿੱਛੇ ਅਸੀਂ ਅੱਗੇ ਵੀਰ ਦਿਖਾਊਗਾ ਥੋੜਾ ਜਿਹਾ ਲੋਕੇਸ਼ਨਾਂ ਤੇ ਚੱਲਦੇ ਹਾਂ, ਚੱਲਣ ਤੋਂ ਬਾਅਦ ਫਿਰ ਅੱਗੇ ਗੱਲਬਾਤ ਬਣਾਉਂਦੇ ਹਾਂ, ਥੋੜੇ ਜਿਹੇ ਦੇਖਦੇ ਥੋੜਾ ਜਿਹਾ ਲਈਏ ਕੁਦਰਤ ਦੇ ਨੇੜੇ ਆਨੰਦ।
ਹਾਂਜੀ, ਫਿਰ ਕਰਦੇ ਹਾਂ ਗੱਲਬਾਤ। ਠੀਕ ਹੈ। ਆ ਜੀ ਆਪਣੀਆਂ ਸਾਈਕਲਸ ਹੈ ਨਹੀਂ, ਇਹ ਭਾਈ ਸਾਹਿਬ ਹੋਣਾਂ ਵਾਲੀ।
ਮੇਰੀ ਤਾਂ ਕਾਹਦੀ ਹੈ ਤਾਂ ਇਹਨਾਂ ਦੀ
ਚਲੋ, ਬੜੀ ਸੋਹਣੀ ਇਹਨਾਂ ਨੇ ਲੱਕੜ ਦੀ ਜਿਹੜੀ ਸਟਾਲ ਕੀਤੀ ਹੋਈ ਵਧੀਆ, ਕਿਆ ਬਾਤ ਹੈ।
ਲੱਗਦਾ ਅਸੀਂ ਹੇਮਕੁੰਟ ਦੀ ਚੜ੍ਹਾਈ ਤੇ ਹੀ ਆ ਗਏ ਹੁੰਦੇ ਆ।
ਹੇਮਕੁੰਟ ਦੀ ਚੜਾਈ ਤੇ ਆ ਗਏ, ਸਹੀ ਗੱਲ ਹੈ। ਬੜਾ ਯਾਰ ਆਨੰਦ ਹੈ ਇੱਥੇ, ਕੁਦਰਤ ਨਾਲ ਜੁੜਨਾ ਜਿਹੜਾ ਬਹੁਤ ਹੀ
ਹੁਣ ਦੱਸੋ ਹਨਾ, ਹੁਣ ਇੱਥੇ ਤੁਸੀਂ ਵੇਖੋ ਵੀ ਕੁਦਰਤ ਕਿੰਨਾ ਇੱਥੇ ਬੰਦਾ ਬਹਿ ਕੇ ਮੈਡੀਟੇਸ਼ਨ ਕਰੇ, ਕੇਵਲ ਆਪਣੀ ਆਵਾਜ਼ ਤੇ ਚਿੜੀਆਂ ਦੀ ਆਵਾਜ਼ ਹੀ ਸੁਣ ਰਹੀ ਹੈ।
ਬੜਾ ਜੀ। ਬਿਲਕੁਲ,
ਚਲਿਏ ਅੱਗੇ ਤੱਕ ਨਹੀਂ
ਇਸੇ ਗੱਲਾਂ ਕਰਕੇ ਜਿਹੜੇ ਆਪਣੇ ਇਹ ਦੇਸ਼ ਬਹੁਤ ਜ਼ਿਆਦਾ
ਸਾਈਕਲ ਤਾਂ ਬਈ ਦੇਖਦੇ ਆਪਾਂ, ਪਰ ਵੀ ਸਾਈਕਲ ਖੜੀ
ਨਹੀਂ, ਕੋਈ ਨਹੀਂ, ਠੀਕ ਹੈ ਜੀ।
ਥੋੜਾ ਜਿਹਾ ਹੋਰ ਤੁਸੀਂ।
ਆਹ ਗਲਹਿਰੀ ਚੈੱਕ ਕਰੋ।
ਗਲਹਿਰੀਆਂ ਬੜੀਆਂ ਪਿਆਰੀਆਂ ਤੇ ਇੱਥੇ ਤਕੜੀਆਂ ਹੈਲਦੀ ਬਹੁਤ ਨੇ। ਸਾਡੇ ਵਾਲੀ ਗਲਹਿਰੀ ਨਾਲੋਂ ਕਾਫੀ ਹੈਲਦੀ ਨੇ। ਵਾਹਿਗੁਰੂ ਜੀ।
ਪਾਰਕ ਆ ਗਿਆ।
ਸਤਿ ਸ਼੍ਰੀ ਅਕਾਲ ਜੀ। ਇਹ ਕਨਵਰਸੇਸ਼ਨ ਪਾਰਕ ਆ ਗਿਆ। ਵਾਹ ਜੀ, ਸਟੇਅਰ ਟੂ ਲੇਕ।
ਜਾਣਗੇ ਆਪਣੇ।
ਵਾਹ ਜੀ, ਕੀ ਬਾਤ ਹੈ ਜੀ। ਆਹ ਕਰੋ ਇਹਦੇ ਨਾਲ, ਹਾਰਟ ਲੇਕ ਦੇ ਨਾਲ conversation park. Stairs to lake conversation park ਤੋਂ। ਬੜੀ ਆਨੰਦਮਈ ਜਗ੍ਹਾ ਤੇ ਬਹੁਤ ਹੀ ਰੂਹਦਾਰੀ ਇੱਥੇ ਦੇਖਣ ਨੂੰ ਮਿਲੀ ਸਾਨੂੰ। ਕੁਦਰਤ ਦੇ ਨਾਲ ਜੁੜਨਾ, ਕੁਦਰਤ ਦਾ ਜਿਹੜਾ ਅਹਿਸਾਸ ਹੈ, ਉਹ ਇੱਥੇ ਦੇਖਣ ਨੂੰ ਮਿਲਿਆ। ਵਾਕਈ ਇਸ ਗੱਲ ਨੂੰ ਲੈ ਕੇ ਜੇ ਆਪਾਂ ਕਹੀਏ ਤਾਂ ਕੈਨੇਡਾ ਜਿਹੜਾ ਹੈਗਾ, ਕੁਦਰਤ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਅਵੇਅਰ ਹੈ ਤੇ ਬਹੁਤ ਹੀ ਜ਼ਿਆਦਾ ਡੈਡੀਕੇਟਡ ਹੈ ਕੁਦਰਤ ਨੂੰ। ਕੁਦਰਤ ਦੇ ਸਰੋਤਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਲੋਕਾਂ ਨੇ ਸੰਭਾਲਿਆ ਹੋਇਆ ਤੇ ਵਧੀਆ ਲੱਗਾ ਬਹੁਤ ਹੀ ਇੱਥੇ ਹਾਰਟ ਲੇਕ ਦੇ ਪੁੱਜ ਕੇ ਸਾਨੂੰ। ਆਪਾਂ ਜਿੱਦਾਂ ਥੋੜਾ ਸਰਾਊਂਡ ਕੀਤਾ ਇਹਨੂੰ, ਪੂਰੀ ਹਾਰਟ ਲੇਕ ਦੇ ਸਰਾਊਂਡਿੰਗ ਘੁੰਮੇ ਆਪਾਂ
ਪਾਣੀ ਹੈ ਲੇਕ ਦਾ।
ਸਾਈਕਲ ਤੇ, ਤੇ ਉਮੀਦ ਹੈ ਤੁਹਾਨੂੰ ਵੀ ਚੰਗਾ ਲੱਗੇਗਾ। ਮੈਂ ਕੋਸ਼ਿਸ਼ ਕਰਾਂਗਾ ਕਿ ਜਿਹੜੀ ਚੰਗੀ ਚੰਗੀ ਜਗ੍ਹਾ ਤੁਹਾਡੇ ਨਾਲ ਸ਼ੇਅਰ ਕਰਾਂ ਇੱਥੇ ਬਰੈਂਪਟਨ ਦੀ। ਫਿਲਹਾਲ ਤਾਂ ਆਪਾਂ ਬਰੈਂਪਟਨ ਵਿੱਚ ਹੀ ਹਾਂ ਤੇ ਬਹੁਤ ਹੀ ਆਨੰਦਮਈ ਜਗ੍ਹਾ ਆ ਤੁਹਾਨੂੰ ਮੈਂ ਦਿਖਾ ਰਿਹਾ ਜੀ ਹੁਣ ਕਰਕੇ। ਉਹਨੇ ਸਾਹਮਣੇ ਬੋਟਿੰਗ ਕਰ ਰਹੇ ਲੋਕ। ਪੂਰਾ ਆਨੰਦ ਲੈ ਰਹੇ ਲੋਕ। ਆ ਫਿਸ਼ਿੰਗ ਕਰ ਰਹੇ ਲੋਕ।
ਭਾਈ ਸਾਹਿਬ ਸਾਡੇ ਲੇਟ ਗਏ, ਐਕਸਰਸਾਈਜ਼ ਕਰਨ ਲੱਗੇ ਆ ਭਾਜੀ, ਕਹਿੰਦੇ ਅਸੀਂ ਫਿੱਟ ਹੋਣਾ ਥੋੜ੍ਹਾ। ਇਹ ਆ ਜੀ ਹਾਰਟ ਲੇਕ। ਇਹ 1957 ਦੇ ਵਿੱਚ ਹੋਂਦ ਵਿੱਚ ਆਈ ਜੀ। ਇੱਥੇ ਦੇ ਜਿਹੜੇ ਲੋਕਲ ਬਿਲਡਰ ਸੀਗੇ, ਉਹਨਾਂ ਨੇ ਕੁਦਰਤੀ ਸਰੋਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਲੇਕ ਦਾ ਨਿਰਮਾਣ, ਇਹਦਾ ਜਿਹੜਾ ਨਿਰਮਾਣ ਕੀਤਾ ਉਹਨਾਂ ਨੇ। ਤੇ ਇਹਦਾ ਜਿਹੜਾ ਆਕਾਰ ਹੈ ਉਹ ਤੁਸੀਂ ਇਹਨੂੰ ਗੂਗਲ 'ਤੇ ਚੈੱਕ ਕਰ ਸਕਦੇ ਹੋ, ਹਾਰਟ ਲੇਕ ਕਰਕੇ ਸਰਚ ਕਰਨਾ ਜੀ। ਤੇ ਉਹਦਾ ਜਿਹੜਾ ਇਹਦਾ ਆਕਾਰ ਹੈ ਕੈਟਲ ਟਾਈਪ ਹੈ ਤੇ ਥੋੜ੍ਹਾ ਹਾਰਟ ਦੇ ਨਾਲ ਵੀ ਜਿਹੜਾ ਸੰਬੰਧ ਰੱਖਦਾ, ਜਿਸ ਕਰਕੇ ਇਹਨੂੰ ਹਾਰਟ ਲੇਕ ਦਾ ਨਾਮ ਦਿੱਤਾ ਗਿਆ ਇੱਥੇ ਦੇ ਲੋਕਲ ਲੋਕਾਂ ਦੁਆਰਾ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਕੁਦਰਤ ਨੂੰ ਸੰਭਾਲਿਆ ਹੋਇਆ ਤੇ ਬੜਾ ਆਨੰਦ ਇੱਥੇ ਆਪਾਂ ਜਿਹੜਾ ਸਰਾਊਂਡ ਕਰ ਰਹੇ ਹਾਂ ਨਾ ਪੂਰੀ ਲੇਕ ਨੂੰ ਸਾਈਕਲ 'ਤੇ। ਤੇ ਭਾਈ ਸਾਹਿਬ ਹੋਣੀ ਨਾਲ ਨੇ, ਗੁਰਪ੍ਰੀਤ ਸਿੰਘ ਜੀ ਬਠਿੰਡੇ ਵਾਲੇ। ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਆਸ ਕਰਦੇ ਆ ਸਾਰੇ ਭੈਣ ਭਰਾ, ਗੁਰਕੀਰਤ ਵੀਰ ਦੀ ਜਿਹੜੀ ਆਡੀਅੰਸ ਹੈ ਸਾਰੀ ਠੀਕ ਹੋਊਗੀ।
ਹਰਕੀਰਤ।
ਹਰਕੀਰਤ ਵੀਰ, ਮੈਂ ਕਈ ਵਾਰ ਗੁਰਕੀਰਤ ਤੇ ਹਰਕੀਰਤ, ਥੋੜਾ ਜਿਹਾ ਗੁਰ ਤੇ ਹਰ ਦਾ ਫਰਕ ਰਹਿ ਜਾਂਦਾ। ਤੇ ਕਾਫੀ ਅੱਜ ਅਸੀਂ ਥੋੜਾ ਜਿਹਾ ਵੀਰ ਨਾਲ ਚੰਗੀ ਲੋਕੇਸ਼ਨ ਤੇ ਮੈਨੂੰ ਲੈ ਕੇ ਆਇਆ। ਤੇ ਆ ਜਿਹੜੀ ਹੈਗੀ ਇਹ ਹਿਸਟਰੀ ਮੈਨੂੰ ਲੱਗਦਾ ਸ਼ਾਇਦ ਕੈਨੇਡਾ ਬਰੈਂਪਟਨ ਦੇ ਵਿੱਚ ਹਾਰਟ ਲੇਕ ਹੈ।
ਹਾਂਜੀ
ਅਸੀਂ ਥੋੜਾ ਜਿਹਾ ਮੈਂ ਵੀਰ ਤੋਂ ਪਹਿਲਾਂ ਪੁੱਛਿਆ ਸੀਗਾ ਕਿਉਂਕਿ ਇਹਦਾ ਤੀਜਾ ਚੌਥਾ ਗੇੜਾ ਹੈ ਤੇ ਕਾਫੀ ਅੱਛਾ ਲੱਗਿਆ। ਤੇ ਵੀਰ ਮੈਨੂੰ ਦੱਸ ਰਿਹਾ ਸੀ ਵੀ ਇਹ ਜਿਹੜੀ ਘੱਟੋ ਘੱਟ ਹੈ ਨਾ ਬਣੀ ਹੈ, ਜਿਹੜੀ ਕੁਦਰਤੀ ਸਰੋਤ ਆ, ਸ਼ਾਇਦ 1957 ਦੇ ਵਿੱਚ ਬਣੀ ਹੈ।
ਹਾਂ,
ਤੇ ਜਿਹਦਾ ਇਹਦਾ ਆਕਾਰ ਹੈ ਮੈਨੂੰ ਲੱਗਦਾ ਸ਼ਾਇਦ ਉਹ ਵੀ ਹਾਰਟ, ਜਾਂ ਜਿਵੇਂ ਹੁਣ ਆਪਾਂ ਕਈ ਵਾਰ ਮਨੁੱਖੀ ਚਿੱਤਰ ਨਹੀਂ ਵੇਖਦੇ ਜਿਹੜੇ ਡਾਕਟਰਾਂ ਦੇ ਲੱਗੇ ਹੁੰਦੇ, ਉਹਦੇ ਵਿੱਚ ਹਾਰਟ ਬਣੇ ਹੁੰਦੇ, ਪੰਪਿੰਗ ਹੁੰਦੀ ਹੈ, ਤੇ ਦੇਖਣ ਨੂੰ ਕਈ ਵਾਰ ਉਹ ਕੇਤਲੀ ਵੀ ਇਹਨੂੰ ਕਹਿ ਦਿੰਦਾ, ਕੇਤਲੀ ਦੀ ਆਕਾਰ ਹੈ।
ਬਿਲਕੁਲ
ਚਲੋ ਇੱਥੋਂ ਤਾਂ ਨਹੀਂ ਪਤਾ ਲੱਗਦਾ, ਪਰ ਉੱਚੀ ਥਾਂ ਤੋਂ ਖੜ੍ਹ ਕੇ ਦੇਖਾਂਗੇ ਨਾ ਸ਼ਾਇਦ ਕੇਤਲੀ ਦਾ ਆਕਾਰ ਲੱਗੇ, ਤੇ ਲੱਗਣਾ ਚਾਹੀਦਾ ਕਿਉਂਕਿ ਗੋਰੇ ਸ਼ਾਇਦ ਝੂਠ ਨਹੀਂ ਮਾਰਦੇ, ਜੋ ਪਾਉਂਦੇ ਸੱਚ ਹੀ ਪਾਉਂਦੇ ਹਨਾ।
ਉੱਚੀ ਥਾਂ ਝੂਠ ਨਹੀਂ, ਬਿਲਕੁਲ ਬਿਲਕੁਲ,
ਤੇ ਆਹ ਵਿੱਚ ਤੁਸੀਂ ਦੇਖੋ ਵੀ ਥੋੜਾ ਜਿਹਾ ਵਧੀਆ, ਆਲੇ ਦੁਆਲੇ ਕਾਫੀ ਜੰਗਲ ਏਰੀਆ ਕਾਫੀ ਹੈ, ਵੀ ਆਪਣਾ ਬੰਦਾ ਥੋੜਾ ਜਿਹਾ ਸੈਰ ਨੂੰ, ਰਨਿੰਗ ਨੂੰ, ਸਾਈਕਲਿੰਗ ਨੂੰ ਕਾਫੀ ਵਧੀਆ।
ਬਹੁਤ ਵਧੀਆ ਜਗ੍ਹਾ ਹੈ।
ਤੇ ਆਹ ਵਿੱਚ ਮੇਰੇ ਥੋੜੇ ਜਿਹੇ ਗੋਰੇ ਹੈਗੇ ਆਪਣੀ, ਉਹ ਵੀ ਝੂਟੇ ਝੂਟੇ ਚੰਗੇ ਲੈ ਰਹੇ ਆ, ਮੈਨੂੰ ਲੱਗਾ ਕਰ ਰਹੇ ਆ ਵੀ, ਹਾਂ ਬੋਟਿੰਗ ਕਰ ਰਹੇ ਆ ਅੱਛੀ।
ਬੋਟਿੰਗ ਕਰ ਰਿਹਾ ਆਪਣੇ, ਇੰਡੀਅਨ ਹੀ ਲੱਗ ਰਿਹਾ, ਇੰਡੀਅਨ,
ਹਾਂ ਸ਼ਾਇਦ ਇੰਡੀਅਨ ਹੀ ਹੈ, ਜੇ ਜ਼ੂਮ ਕਰਕੇ ਦਿਖਾਊਗਾ ਤਾਂ ਵੀਰ ਦੇਖਿਓ ਥੋੜਾ ਜਿਹਾ ਆਨੰਦ ਲੈ ਰਹੇ।
ਆਪਣੇ ਇੰਡੀਅਨ ਨੇ।
ਕਰੋ ਸਪੋਰਟ ਸ਼ਾਇਦ ਵੀਰ ਨੂੰ, ਵੱਧ ਤੋਂ ਵੱਧ ਨੌਲੇਜ। ਚਲੋ ਜਿੱਥੇ ਅਸੀਂ ਤਾਂ ਪਰ ਨਾਲ ਨਾਲ ਤੁਹਾਨੂੰ ਵੀ ਥੋੜ੍ਹੀ ਥੋੜ੍ਹੀ ਜਨਤਾ ਨੂੰ ਘੁਮਾ ਰਹੇ ਆ ਵੀ ਨਾਲ ਨਾਲ ਥੋੜ੍ਹਾ ਜਿਹਾ ਬੰਦਾ ਘੁੰਮੇ, ਹਨਾ।
ਜ਼ਰੂਰ ਆਪਾਂ ਘੁਮਾਵਾਂਗੇ, ਦੱਸਾਂਗੇ।
ਅਸੀਂ ਤਾਂ ਆਨੰਦ ਲੈ ਰਹੇ ਹਾਂ ਨਾਲ ਨਾਲ ਵੀਰ, ਜਿੰਨਾ ਵੱਧ ਤੋਂ ਵੱਧ ਐਕਸਪਲੋਰ ਅਸੀਂ ਕਰ ਪਾਈਏ, ਹਨਾ।
ਹਾਂਜੀ ਬਿਲਕੁਲ, ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕੇ ਆਪਾਂ ਤੁਹਾਨੂੰ ਵੱਧ ਤੋਂ ਵੱਧ ਹੂੰ ਹੂੰ
ਵੀ ਕਿਉਂਕਿ ਚਲੋ ਹੁਣ ਸਾਰਾ ਦਿਨ ਕੰਮ ਤਾਂ ਚਲੋ ਆਪਣਾ ਕਰਨਾ ਹੀ ਕਰਨਾ, ਨਾਲ ਨਾਲ ਥੋੜ੍ਹਾ ਜਿਹਾ ਘੁੰਮਣਾ ਚਾਹੀਦਾ, ਹਨਾ।
ਕਰਨਾ ਹੈ। ਜੀ ਜੀ ਜੀ,
ਹੈਲਥ ਅੱਛੀ ਰਹੇ ਤੇ ਚੰਗਾ।
ਚਲੋ ਬਹੁਤ ਆਨੰਦ ਆਇਆ ਜੀ ਭਾਈ ਸਾਹਿਬ।
ਓਕੇ ਜੀ,
ਚਲੋ ਫਤਿਹ ਬੁਲਾ ਦਈਏ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ। ਕੈਨੇਡਾ ਦੀਆਂ ਝੀਲਾਂ ਜਾਣੀ ਕਿ ਲੇਕਸ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਜੀ। ਕੈਨੇਡਾ ਵਿੱਚ ਕੁੱਲ 2 ਲੱਖ ਲੇਕਾਂ ਹਨ ਤੇ ਜਿਨ੍ਹਾਂ ਵਿੱਚੋਂ ਦੀ ਹਾਰਟ ਲੇਕ, ਜਿਸ ਦਾ ਮੈਂ ਵਲੋਗ ਤੁਹਾਡੇ ਨਾਲ ਸਾਂਝਾ ਕਰ ਰਿਹਾ, ਤੇ ਦੱਸਿਆ ਜਾਂਦਾ ਕਿ ਇਸ ਦਾ ਜੋ ਪਾਣੀ ਹੈ ਉਹ ਬਹੁਤ ਹੀ ਸ਼ੁੱਧ ਤੇ ਸਾਫ਼, ਤੇ ਇਹਦੇ ਵਿੱਚ ਜਿਹੜੇ ਜੀਵ ਜੰਤੂ ਨੇ, ਜਿਵੇਂ ਮਛਲੀਆਂ ਨੇ ਜਿਹੜੇ, ਉਹ ਕਾਫੀ ਤਰ੍ਹਾਂ ਤਰ੍ਹਾਂ ਦੀਆਂ, ਕਾਫੀ ਡਿਫਰੈਂਟ ਡਿਫਰੈਂਟ ਟਾਈਪ ਦੀਆਂ ਪਾਈਆਂ ਜਾਂਦੀਆਂ ਤੇ ਕਈ ਝੀਲਾਂ ਤੇ ਗਲੇਸ਼ੀਅਰ ਦੇ ਪਿਘਲਣ ਨਾਲ ਬਣੀਆਂ ਹੋਈਆਂ ਨੇ। ਕੈਨੇਡਾ ਦੀਆਂ ਜੋ ਸਭ ਤੋਂ ਵੱਡੀਆਂ ਲੇਕਸ ਨੇ ਉਹ Lake Superior, Lake Huron, Great Bear Lake ਤੇ ਲੇਕ ਵਿਨੀਪੈਗ, ਲੇਕ ਓਨਟਾਰੀਓ ਤੇ ਇਸ ਤੋਂ ਇਲਾਵਾ ਹੋਰ ਕਾਫੀ ਲੇਕਸ ਨੇ ਜਿਨ੍ਹਾਂ ਦਾ ਏਰੀਆ ਕਿਲੋਮੀਟਰਸ ਵਿੱਚ ਹੈ। ਹੁਣ ਆਪਾਂ ਦੂਸਰੇ ਕੋਰਨਰ ਤੇ ਆ ਗਏ ਹਾਂ ਜੀ ਹਾਰਟ ਲੇਕ ਦੇ। ਵਾਹ ਜੀ, ਆ ਬੋਟਿੰਗ ਏਰੀਆ ਸਾਰਾ। ਆਹ ਕਰੋ ਜੀ ਦਰਸ਼ਨ। Don't leave that goldfish. Okay, ਇਹ ਰੈਸਟ੍ਰਿਕਸ਼ਨਸ ਨੇ ਤੇ ਬੋਟਿੰਗ ਐਂਡ ਲੇਕ ਰੂਲਸ, ਇਹ ਰੂਲਸ ਦੱਸੇ ਹੋਏ ਨੇ ਇਹਨਾਂ ਨੇ। ਤੇ ਅਗਰ ਤੁਸੀਂ ਕਦੇ ਵੀ ਤੁਹਾਡਾ ਦਰਸ਼ਨ ਕਰਨ ਦਾ ਸਮਾਂ ਬਣਿਆ ਤੇ ਆਹ ਚੀਜ਼ਾਂ ਦਾ ਧਿਆਨ ਰੱਖਣਾ ਜੀ ਤੁਸੀਂ। ਬਹੁਤ ਹੀ ਇਲੂਮੀਨੇਟਡ ਐਸਕੇਪਸ। ਹਾਂਜੀ, Thank you.
How much charges from the
A tandem, a two-seater would be $60 per hour.
Per hour?
Yeah. So it's 30 per 35 per person.
Okay. And how many time included?
35 per person.
Sorry, it's for an hour.
Four?
1 hour, 1 hour, 1 hour only.
1 hour. Okay. Thanks, DJ.
No problem. Take care.
Thanks, bro. Okay. ਵਾਹ ਜੀ ਵਾਹ, ਬਾਹਲੀ ਆਨੰਦ। ਕਿੰਨੇ ਚਾਰਜ ਲੈਂਦੇ?
ਮੈਂ ਕਿਹਾ ਕਿਵੇਂ
Excuse me, how much for boating?
$30 per person.
$30 per person.
Per person. And how many time?
Sorry, $35 per person. And it's
30,
How many time included?
an hour.
Huh?
50 minutes, an hour.
15 minutes.
15 minutes.
Yeah.
Okay.
15 minutes and 1 hour?
We ask that you come 50 minutes, but if you're that extra 10 minutes, it's okay.
Okay, thank you. ਹਾਂ, ਕਹਿ ਰਹੇ ਨੇ ਜੀ ਇਹ, ਤੇ ਆਪਾਂ ਹੁਣ ਕਰਾਂਗੇ ਬੋਟਿੰਗ ਥੋੜ੍ਹੀ ਦੇਰ ਤੱਕ ਤੇ ਜੁੜਦੇ ਹਾਂ ਜੀ ਫਿਰ ਤੁਹਾਡੇ ਨਾਲ। ਹਾਂ, ਡਨ। ਸਾਡਾ ਬੈਡ ਲੱਕ ਸੀ, ਇਹਨਾਂ ਨੇ ਸਾਡਾ ਫੋਨ ਨਹੀਂ ਲਿਜਾਣ ਦਿੱਤਾ ਨਾਲ ਲੇਕ ਦੇ ਵਿੱਚ, ਕਹਿੰਦੇ ਕੋਈ ਹੈਪਨ ਹੋ ਸਕਦਾ, ਤੇ ਜਿਸ ਕਰਕੇ ਇਹਨਾਂ ਨੇ ਸਾਡਾ ਫੋਨ ਰੱਖ ਲਿਆ ਸੀ।
ਆਇਆ ਨਾ ਥੋੜਾ ਲੈਂਦੇ ਆ।
ਆ ਵੀ ਲੈਂਦੇ ਆ ਵੀਡੀਓ।
ਇਹ ਕੱਲਾ ਸ਼ੌਂਕ ਹੀ ਹੈ ਮੱਛੀਆਂ ਕੋ।
ਇਹ ਸ਼ੌਂਕ ਨਾਲ ਕਰਦੇ ਲੋਕ ਇਹ। ਵਾਹ, ਕੀ ਬਾਤ ਹੈ ਬ੍ਰਦਰ।
ਕੋਈ ਆਈ ਵੀ ਹੈ ਮੱਛੀ ਮੱਛੀ ਕਿ ਨਹੀਂ? ਆਪੀ ਲੱਗਦਾ ਦੇਖਿਆ ਉਹ ਤੁਹਾਨੂੰ
ਮੈਂ ਉਹੀ ਕਹਿਣ ਲੱਗਿਆ ਸੀ ਪਹਿਲੇ। ਆ ਵੀ ਮੁੰਡਾ ਗੱਡੀ ਦਾ ਆਨੰਦ ਲੈ ਰਿਹਾ ਹੈ। ਹੈਲੋ, ਅੱਛਾ, ਸੌਰੀ ਸੌਰੀ।
ਨਾ।
ਵਾਓ, ਚਲੋ ਭਾਈ ਸਾਹਿਬ ਜੀ।
ਬਣ ਗਈ। ਅਸੀਂ ਆਪਾਂ ਨਾ ਪਹੁੰਚ ਜੀਏ ਹੈ।
ਇੱਧਰ ਵੀ ਸਟਰੀਟਸ ਨੇ।
Under the boughs where the shadows play, the wind hums songs at the break of day. Whispering pines, secrets untold, carrying tales only the forest holds. Moonlight spills the velvet dark, etching patterns, leaving its mark. The roots stretch The earth's gentle sigh, a lullaby sung to the open sky.
vlog ਦੀ ਸਮਾਪਤੀ ਹੈ ਜੀ। ਮਿਲਦੇ ਹਾਂ ਜੀ next vlog ਦੇ ਵਿੱਚ, ਤੇ ਉਮੀਦ ਹੈ ਤੁਹਾਨੂੰ ਵਲੌਗ ਚੰਗਾ ਲੱਗਿਆ ਹੋਵੇਗਾ।
Oh, whispering pines, sing me your tune, caught in the rhythm of the stars and the moon.
ਚੰਗਾ ਲੱਗੇ ਤੇ share, like, comment ਜ਼ਰੂਰ ਕਰ ਦਿਆ ਕਰੋ ਜੀ, ਤੇ ਚੈਨਲ ਨੂੰ subscribe ਜ਼ਰੂਰ ਕਰ ਦੇਣਾ ਜੀ, ਤਾਂ ਜੋ ਤੁਸੀਂ ਆਉਣ ਵਾਲੇ ਵਲੌਗ ਦਾ ਵੀ ਆਨੰਦ ਲੈ ਸਕੋ।
Teach me the language of rustling leaves, stories that linger on the breath of the breeze.
ਤੇ ਹੁਣ ਇੱਥੇ ਹੀ ਸਮਾਪਤੀ ਹੈ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
The dawn paints gold on the mountain's crown, while